ਸੁਖਦੇਵ ਥਾਪਰ ਜੀ ਦੇ ਜਿਹੜੇ ਕਾਰਜਕ੍ਰਮ ਆ, ਉਹ ਸੁਖਦੇਵ ਥਾਪਰ ਜੀ ਦੇ ਪਰਿਵਾਰ, ਅਸ਼ੋਕ ਥਾਪਰ ਜੀ ਦੇ ਪਰਿਵਾਰ ਵੱਲੋਂ ਮਨਾਇਆ ਜਾ ਰਿਹਾ ਉਹਨਾਂ ਦੀ ਜਿਹੜੀ ਜਨਮ ਸਥਲੀ ਦੇ ਉੱਪਰ। BJP ਵੱਲੋਂ ਇਹ ਕਹਿਣਾ ਚਾਹੁੰਦੇ ਜੀ, ਬਿੱਟੂ ਜੀ ਦਾ ਸਵਾਗਤ ਆ। ਅਸੀਂ ਬਿੱਟੂ ਜੀ ਦਾ ਪੂਰਾ ਮਾਨ ਸਨਮਾਨ ਕਰ ਰਹੇ ਹਾਂ। ਬਿੱਟੂ ਜੀ ਇਸ ਟਾਈਮ ਪਹਿਲੇ ਨੰਬਰ ਤੇ ਚੱਲ ਰਹੇ ਔਰ ਬਿੱਟੂ ਜੀ ਇਸ ਤੋਂ ਚੌਥੀ ਵਾਰੀ ਐਮਪੀ ਬਣ ਕੇ ਜਾਣਗੇ ਲੁਧਿਆਣੇ ਤੋਂ।
ਪਰ ਕਿਤੇ ਨਾ ਕਿਤੇ ਤਾਂ ਸਰ ਜਨਤਾ ਵੱਲੋਂ ਰੋਸ ਵੀ ਬੜਾ ਦਿਖਾਇਆ ਜਾ ਰਿਹਾ ਹੈ ਰਵਨੀਤ ਬਿੱਟੂ ਜੀ ਦੇ ਲਈ।
ਰੋਸ਼ ਉਹ ਕਰ ਰਹੇ ਜਿਨ੍ਹਾਂ ਨੂੰ ਨੈਗੇਟਿਵਿਟੀ ਆਉਂਦੀ ਹੈ। 10-20 ਲੋਕ ਹੋਣਗੇ ਜੋ ਰੋਸ਼ ਕਰਦੇ, ਉਹਨਾਂ ਨੂੰ ਜਿਹਨਾਂ ਨੂੰ ਤਕਲੀਫ ਉਹੀ ਰੋਸ਼ ਕਰਨਗੇ ਨਾ। ਜੇ ਉਹਨਾਂ ਦੀ ਜਿੱਤ ਦਾ ਨਗਾਰਾ ਨਾ ਵੱਜਾ ਹੁੰਦਾ ਤੇ ਕਾਂਗਰਸ ਪਾਰਟੀ ਰਾਜਾ ਵੜਿੰਗ ਨੂੰ ਗਿੱਦੜਬਾਹੇ ਤੋਂ ਲਿਆ ਕੇ ਇੱਥੇ ਨਾ ਲਗਾਉਂਦੀ। ਇੱਥੇ ਕੈਂਡੀਡੇਟ ਬਹੁਤ ਸੀਗੇ।
ਸੋਸ਼ਲ ਮੀਡੀਆ ਤੇ ਵੀਡੀਓ ਬਹੁਤ ਜ਼ਿਆਦਾ ਵਾਇਰਲ ਵੀ ਹੋਈ ਸੀ ਰਾਜਾ ਵੜਿੰਗ ਜੀ ਦੀ ਤੇ ਰਵਨੀਤ ਬਿੱਟੂ ਜੀ ਦੀ ਕਿ ਉਹ ਸਟੇਜ ਦੇ ਉੱਪਰ ਜੱਫੀਆਂ ਪਾ ਰਹੇ ਨੇ।
ਰਾਜਨੀਤੀ 'ਚ ਦੋਸਤ ਵੀ ਕੋਈ ਨਹੀਂ ਤੇ ਦੁਸ਼ਮਣ ਵੀ ਕੋਈ ਨਹੀਂ। ਆਮ ਆਦਮੀ ਪਾਰਟੀ ਵਾਲੇ ਕਹਿੰਦੇ ਪਏ ਮਾੜਾ ਕੈਂਡੀਡੇਟ ਦਿੱਤਾ ਜੀ ਉਹਨਾਂ ਮਾੜਾ। ਉਹ ਕਹਿੰਦੇ ਸਾਡਾ ਸਾਰਿਆਂ ਨਾਲੋਂ ਹੈਵੀ ਕੈਂਡੀਡੇਟ ਇਹ ਆ, ਰਾਜਾ ਵੜਿੰਗ ਆ, ਸਾਡੇ ਕੋਲ ਇੱਥੇ ਕੈਂਡੀਡੇਟ ਹੀ ਹੈ ਨਹੀਂ ਸੀਗਾ ਕੋਈ ਉਹਦੇ, ਮਤਲਬ ਰਵਨੀਤ ਬਿੱਟੂ ਦੇ ਬਰਾਬਰ ਕੈਂਡੀਡੇਟ ਲੁਧਿਆਣੇ ਦੇ ਵਿੱਚ ਕੋਈ ਨਹੀਂ ਸੀਗਾ।
ਕਿ ਹੁਣ ਲੁਧਿਆਣਾ ਦੇ ਜਿਹੜੇ ਵਾਸੀ ਨੇ ਆਪਣੀ ਪ੍ਰੋਬਲਮਸ ਨੂੰ ਲੈ ਕੇ ਕਿ ਉਹਨਾਂ ਕੋਲ ਇੰਨੀ ਦੂਰ ਜਾਓਗੇ ਜਾਂ ਉਹਨਾਂ ਚੀਜ਼ਾਂ ਨੂੰ ਲੈ ਕੇ ਕੀ ਮੁਸ਼ਕਲਾਂ ਦਾ ਸਾਹਮਣਾ ਜਨਤਾ ਨੂੰ ਕਰਨਾ ਪਊਗਾ?
ਦੂਰ ਤਾਂ ਤਾਂ ਜਾਣਗੇ ਜੇ ਉਹ ਐਮਪੀ ਜਿੱਤਣਗੇ। ਜੇ ਐਮਪੀ ਨਹੀਂ ਜਿੱਤਣਾ ਤਾਂ ਦੂਰ ਕੀ ਕਰਨ ਜਾਣਾ?
ਤੇ ਮੁੱਦੇ ਜਾਂ ਲੋਕ ਸਭਾ ਚੋਣਾਂ ਜਾਂ ਹੋਰ ਵੀ ਜਿਹੜੇ ਚੋਣਾਂ ਨੇ, ਸਿਰਫ ਇਹਨਾਂ ਚੀਜ਼ਾਂ ਦੇ ਆਧਾਰ ਤੇ ਹੀ ਹੋਊਗੀ ਕਿ ਆਪਾਂ ਕਿਸੇ ਨੂੰ ਲਾਲਚ ਦੇਤਾ ਤੇ ਉਹੀ ਚੀਜ਼ਾਂ ਹੋਣਗੀਆਂ ਬਸ?
ਦੇਖੋ, 1000 ਰੁਪਏ ਦੇ ਲਾਲਚ ਨੂੰ ਲਾਤਾ ਜਾਂ ਬਿਜਲੀ ਦੇ ਲਾਲਚ ਨੂੰ ਲਾਤਾ, ਉਹਨਾਂ ਨੇ ਜਿਹੜਾ ਇਹਦੇ ਵਿੱਚ ਸਰਕਾਰ ਤਾਂ ਬਣਾ ਲਈ, ਪਰ ਸਰਕਾਰ ਨੂੰ ਮੈਨੇਜ ਕਰਨਾ, ਅੱਜ 1000 ਰੁਪਏ ਕਿੱਥੇ ਗਿਆ ਉਹ? ਇਹਨਾਂ ਚੀਜ਼ਾਂ ਦੇ ਝੂਠੇ ਲਾਲਚ ਕਰਕੇ, ਝੂਠੇ ਲਾਰੇ ਲਾ ਕੇ ਇਹਨਾਂ ਨੇ ਬੇੜਾ ਗਰਕ ਕਰਕੇ ਰੱਖ ਦਿੱਤਾ ਪੰਜਾਬ। ਆਮ ਆਦਮੀ ਪਾਰਟੀ ਹੋਵੇ, ਕਾਂਗਰਸ ਹੋਵੇ, ਕੋਈ ਅਦਰ ਪਾਰਟੀ ਹੋਵੇ, ਘੋਸ਼ਣਾ ਪੱਤਰ ਜਾਰੀ ਕਰਦੀ ਹੈ। ਸਾਡੀ ਪਾਰਟੀ ਸੰਕਲਪ ਪੱਤਰ ਜਾਰੀ ਕਰਦੀ ਹੈ। ਸਾਡੇ ਮੋਦੀ ਜੀ ਦਾ ਇੱਕ ਰਿਕਾਰਡ ਆ, ਜੋ ਕਿਹਾ ਉਹ ਕਰਕੇ ਦਿਖਾਇਆ, ਸਬਕਾ ਸਾਥ ਸਬਕਾ ਵਿਕਾਸ।
ਕਨ੍ਹਈਆ ਮਿੱਤਲ ਜੀ ਵੀ ਬਹੁਤ ਵਿਵਾਦਾਂ 'ਚ ਆਏ ਹੋਏ ਨੇ।
ਫਿਰ ਨਹੀਂ ਧਰਮ ਤੇ ਟਿੱਪਣੀ ਨਹੀਂ ਕਰ ਰਹੇ ਆ, ਮਤਲਬ ਕੋਈ ਬੰਦਾ ਸਾਡਾ ਧਰਮ ਕਿਉਂ ਹੀ ਪਰਿਵਰਤਨ, ਸਾਡੇ ਲੋਕ ਕਿਉਂ ਕਨਵਰਟ ਹੋ ਰਹੇ ਆ? ਆਪਾਂ ਨੂੰ ਪਰਮਾਤਮਾ ਦੇ ਨਾਲ ਵੀ ਨਹੀਂ ਛੇੜਖਾਨੀ, ਇਹ ਵੀ ਇੱਕ ਪਰਮਾਤਮਾ ਦੇ ਨਾਲ ਛੇੜਖਾਨੀ ਵਾਲੀ ਗੱਲ ਆ ਕਿ ਉਹਦੀ ਬਣਾਈ ਹੋਈ ਸ੍ਰਿਸ਼ਟੀ ਨੂੰ ਛੇੜਖਾਨੀ ਵਾਲੀ ਗੱਲ ਆ। ਕੌਂਸਲਰ ਵਾਲੇ ਲੈਵਲ ਦੀ ਸਥਿਤੀ ਇੰਨੀ ਕੁ ਮਾੜੀ ਕਰਤੀ ਆ, ਲੋਕ ਸੀਵਰੇਜ, ਵਾਟਰ ਪਾਣੀ ਤੋਂ ਪਰੇਸ਼ਾਨ ਆ। ਭਗਵੰਤ ਮਾਨ ਜੀ ਕਹਿੰਦੇ 13-0, 13-0 ਹੀ ਹੋਣੀਆਂ ਵਾ। 13 ਦੂਜੀਆਂ ਪਾਰਟੀਆਂ ਦੇ ਹੱਕ 'ਚ ਜਾਣਗੀਆਂ, 0 ਰਹਿਣਗੇ। ਝੂਠੇ ਵਾਅਦੇ ਕਰਕੇ ਸਰਕਾਰ ਲਿਆਂਦੀ ਸੀ। ਜਿਹੜੇ ਐਮਪੀ ਦੇ ਇਲੈਕਸ਼ਨ ਆ, ਮੁਹਿੰਮ ਸਭ ਤੋਂ ਅਹਿਮਤ ਇਲੈਕਸ਼ਨ ਆ, ਕਿਉਂ ਇਹ ਪ੍ਰਧਾਨ ਮੰਤਰੀ ਚੁਣ ਹੁੰਦਾ। ਜੇ ਇਹਨਾਂ ਇਲੈਕਸ਼ਨਾਂ ਦੇ ਵਿੱਚ ਉਹ ਵਾਅਦਾ ਨਹੀਂ ਪੂਰਾ ਕਰ ਪਾਏ ਤਾਂ ਦੂਜੇ ਇਲੈਕਸ਼ਨਾਂ 'ਚ ਕਿੱਥੋਂ ਵਾਅਦਾ ਪੂਰਾ ਕਰਨਾ ਵੇ?
ਪੰਜਾਬ ਦੇ ਵਿੱਚ ਚਾਹੇ ਕਾਂਗਰਸ ਆ, ਚਾਹੇ ਆਮ ਆਦਮੀ ਪਾਰਟੀ ਆ, ਦੋਨੇ ਪਾਰਟੀਆਂ ਬੇਵਕੂਫ ਬਣਾਉਣ ਲੱਗੀਆਂ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਮੈਂ ਸਾਕਸ਼ੀ ਸਵਾਗਤ ਕਰਦੀ ਹਾਂ ਤੁਹਾਡੇ ਆਪਣੇ ਚੈਨਲ ONDUTYPUNJAAB LIVE ਤੇ। ਅੱਜ ਅਸੀਂ ਆਏ ਸੀ ਨੂਰਵਾਲਾ ਰੋਡ ਕੈਲਾਸ਼ ਮੰਡਲ ਤੇ, ਜਿੱਥੇ ਕਿ ਅੱਜ ਅਸੀਂ ਗੱਲਬਾਤ ਕਰਾਂਗੇ ਮੰਨੂ ਅਰੋੜਾ ਜੀ ਦੇ ਨਾਲ, ਤੇ ਆਓ ਮਿਲਵਾਉਂਦੇ ਹਾਂ ਤੁਹਾਨੂੰ ਵੀ। ਸਤਿ ਸ਼੍ਰੀ ਅਕਾਲ ਸਰ।
ਸਤਿ ਸ਼੍ਰੀ ਅਕਾਲ ਜੀ।
ਸਰ, ਬਹੁਤ ਬਹੁਤ ਸਵਾਗਤ ਕਰਦੇ ਹਾਂ ਸਾਡੇ ਚੈਨਲ ਤੇ।
ਧੰਨਵਾਦ ਜੀ, ਧੰਨਵਾਦ ਤੁਹਾਡਾ ਬਹੁਤ ਬਹੁਤ।
ਤੇ ਸਰ, ਜਿਵੇਂ ਕਿ ਸੁਖਦੇਵ ਥਾਪੜ ਜੀ ਦੇ ਜਨਮ ਦਿਹਾੜੇ ਤੇ ਤੁਸੀਂ ਇੱਕ ਇੱਕ ਕਾਰਜਕ੍ਰਮ ਆਪਣੇ ਹੱਥੀਂ ਰਚਾਇਆ, ਉਸ ਬਾਰੇ ਕੀ ਕਹਿਣਾ ਚਾਹੋਗੇ?
ਨਹੀਂ ਜੀ, ਸਾਡੇ ਵੱਲੋਂ ਸੁਖਦੇਵ ਥਾਪਰ ਜੀ ਦੇ ਜਿਹੜੇ ਕਾਰਜਕ੍ਰਮ ਆ, ਉਹ ਸੁਖਦੇਵ ਥਾਪਰ ਜੀ ਦੇ ਪਰਿਵਾਰ ਅਸ਼ੋਕ ਥਾਪਰ ਜੀ ਦੇ ਪਰਿਵਾਰ ਵੱਲੋਂ ਮਨਾਇਆ ਜਾ ਰਿਹਾ, ਉਹਨਾਂ ਦੀ ਜਿਹੜੀ ਜਨਮ ਸਥਲੀ ਦੇ ਉੱਪਰ, ਜਨਮ ਤਿਥੀ ਦੇ ਉਪਲਕਸ਼ ਦੇ ਵਿੱਚ।
ਹਾਂਜੀ ਹਾਂਜੀ ਹਾਂਜੀ
ਹਾਂਜੀ, ਮੈਂ ਤਾਂ ਇੱਕ ਵੀਡੀਓ ਪਾਈ ਸੀ, ਉਹਦੇ ਮਾਧਿਅਮ ਦੇ ਨਾਲ ਆ ਕਾਰਜਕ੍ਰਮ ਸਾਰਾ ਉਹਨਾਂ ਦਾ ਪਰਿਵਾਰ ਕਰ ਰਿਹਾ।
ਹਾਂਜੀ
ਹਾਂ ਹਾਂਜੀ।
ਹਾਂਜੀ। ਤੇ ਸਰ, ਤੇ ਹੁਣ ਆਪਾਂ ਇੱਦਾਂ ਹੀ ਹੌਲੀ ਹੌਲੀ ਚੱਲਦੇ ਹਾਂ ਥੋੜ੍ਹੇ ਸਿਆਸੀ ਮੁੱਦਿਆਂ ਦੇ ਵੱਲ। ਤੇ ਜਿਵੇਂ ਕਿ ਹੁਣ ਆਪਾਂ ਦੇਖਿਆ ਆ, ਲੋਕ ਸਭਾ ਚੋਣਾਂ ਪੂਰੀਆਂ ਟੌਪ 'ਤੇ ਨੇ ਤੇ ਮਤਲਬ ਉਹਦਾ ਸਿਆਸੀ ਮੁੱਦਾ ਵੀ ਬਹੁਤ ਜ਼ਿਆਦਾ ਭਖਿਆ ਹੋਇਆ ਹੈ। ਤੇ ਰਵਨੀਤ ਬਿੱਟੂ ਜੀ ਦੇ ਤੁਸੀਂ BJP ਵੱਲੋਂ ਉਹਨਾਂ ਨੂੰ ਕੀ ਕਹਿਣਾ ਚਾਹੋਗੇ?
BJP ਵੱਲੋਂ ਇਹ ਕਹਿਣਾ ਚਾਹੁੰਦੇ ਜੀ, ਬਿੱਟੂ ਜੀ ਦਾ ਸਵਾਗਤ ਆ। ਅਸੀਂ ਬਿੱਟੂ ਜੀ ਦਾ ਪੂਰਾ ਮਾਨ ਸਨਮਾਨ ਕਰ ਰਹੇ ਹਾਂ। ਬਿੱਟੂ ਜੀ ਇਸ ਟਾਈਮ ਪਹਿਲੇ ਨੰਬਰ 'ਤੇ ਚੱਲ ਰਹੇ ਔਰ ਬਿੱਟੂ ਜੀ ਇਸ ਤੋਂ ਚੌਥੀ ਵਾਰੀ MP ਬਣ ਕੇ ਜਾਣਗੇ ਲੁਧਿਆਣੇ ਤੋਂ। ਤਿੰਨ ਵਾਰੀ ਉਹ ਪਹਿਲਾਂ ਕੈਂਡੀਡੇਟ MP ਰਹੇ ਆ, ਚੌਥੀ ਵਾਰੀ ਭਾਜਪਾ ਦੇ ਨੁਮਾਇੰਦੇ ਬਣ ਕੇ ਉਹ MP ਬਣ ਕੇ ਜਾਣਗੇ।
ਤੇ ਪਰ ਕਿਤੇ ਨਾ ਕਿਤੇ ਤਾਂ ਸਰ ਜਨਤਾ ਵੱਲੋਂ ਰੋਸ ਵੀ ਬੜਾ ਦਿਖਾਇਆ ਜਾ ਰਿਹਾ ਹੈ ਰਵਨੀਤ ਬਿੱਟੂ ਜੀ ਦੇ ਲਈ, ਤੇ ਤੁਹਾਨੂੰ ਕੀ ਲੱਗਦਾ ਕਿ ਹੁਣ ਉਹ ਜਿੱਤ ਹਾਸਿਲ ਕਰ ਪਾਉਣਗੇ?
ਬਿਲਕੁਲ ਜੀ, ਬਿਲਕੁਲ। ਜਿੱਤ ਰੋਸ਼ ਕੌਣ ਪ੍ਰਦਰਸ਼ਨ ਕਰ ਰਿਹਾ ਜੀ? ਰੋਸ਼ ਉਹ ਕਰ ਰਹੇ ਜਿਨ੍ਹਾਂ ਨੂੰ ਨੈਗੇਟਿਵਿਟੀ ਆਉਂਦੀ ਹੈ। 10-20 ਲੋਕ ਹੋਣਗੇ ਜੋ ਰੋਸ਼ ਕਰਦੇ, ਉਹਨਾਂ ਨੂੰ ਜਿਹਨਾਂ ਨੂੰ ਤਕਲੀਫ ਉਹੀ ਰੋਸ਼ ਕਰਨਗੇ ਨਾ।
ਹਾਂਜੀ।
ਹਾਂ, ਜੇ ਉਹਨਾਂ ਦੀ ਜਿੱਤ ਦਾ ਨਗਾਰਾ ਨਾ ਵੱਜਾ ਹੁੰਦਾ ਤੇ ਕਾਂਗਰਸ ਪਾਰਟੀ ਰਾਜਾ ਵੜਿੰਗ ਨੂੰ ਗਿੱਦੜਬਾਹੇ ਤੋਂ ਲਿਆ ਕੇ ਇੱਥੇ ਨਾ ਲਗਾਉਂਦੀ।
ਹੂੰ। ਹਾਂਜੀ ਹਾਂਜੀ
ਇੱਥੇ ਕੈਂਡੀਡੇਟ ਬਹੁਤ ਸੀਗੇ, ਇਸ ਕਰਕੇ ਉਹ ਹਾਰ ਪਹਿਲਾਂ ਹੀ ਸਵੀਕਾਰ ਕਰ ਗਏ ਹੋਏ। ਉਹਨਾਂ ਨੇ ਬਾਹਰੋਂ ਕੈਂਡੀਡੇਟ ਐਸੇ ਕਰਕੇ ਲਿਆਂਦਾ ਕਿ ਕੱਲ੍ਹ ਨੂੰ ਜੇ ਹਾਰ ਵੀ ਜਾਣਗੇ ਤਾਂ ਕਹਿ ਦੇਣਗੇ ਜੀ ਬਾਹਰੋਂ ਆਇਆ ਸੀ ਕੈਂਡੀਡੇਟ, ਤਾਂ ਕਰਕੇ ਨਕਾਰਿਆ ਗਿਆ।
ਹਾਂਜੀ। ਤੇ ਚਲੋ ਉਹ ਤਾਂ ਆਪਾਂ ਕਹਿ ਦਿੰਦੇ ਹਾਂ ਕਿ ਨਕਾਰਿਆ ਗਿਆ, ਪਰ ਕਿਤੇ ਨਾ ਕਿਤੇ ਰਵਨੀਤ ਬਿੱਟੂ ਜੀ ਨੇ ਪ੍ਰੈਸ ਕਾਨਫਰੰਸ ਕਰਕੇ ਵੀ ਤਾਂ ਗੱਲ ਕਹੀ ਸੀ ਕਿ ਉਹਨਾਂ ਨੇ ਕੈਂਡੀਡੇਟ ਬਾਹਰੋਂ ਬੁਲਾਇਆ ਆ, ਤੇ ਪਰ ਕਿਤੇ ਨਾ ਕਿਤੇ ਉਹਨਾਂ ਦੀ ਸੋਸ਼ਲ ਮੀਡੀਆ ਤੇ ਵੀਡੀਓ ਬਹੁਤ ਜ਼ਿਆਦਾ ਵਾਇਰਲ ਵੀ ਹੋਈ ਸੀ ਰਾਜਾ ਵੜਿੰਗ ਜੀ ਦੀ ਤੇ ਰਵਨੀਤ ਬਿੱਟੂ ਜੀ ਦੀ, ਕਿ ਉਹ ਸਟੇਜ ਦੇ ਉੱਪਰ ਜੱਫੀਆਂ ਪਾ ਰਹੇ ਨੇ, ਤੇ ਇਸ ਚੀਜ਼ ਨੂੰ ਕਿਵੇਂ ਦੇਖਦੇ ਹੋ ਤੇ ਕੀ ਕਹਿਣਾ ਚਾਹੋਗੇ?
ਦੇਖੋ, ਇੱਕ ਸਮਾਜਿਕ ਕਾਰਜਕ੍ਰਮ, ਧਾਰਮਿਕ ਕਾਰਜਕ੍ਰਮ ਸੀ। ਕਿਤੇ ਵੀ ਜਾਂਦੇ ਹਾਂ ਅਸੀਂ ਵੀ, ਆਉਂਦੇ ਜਾਂਦੇ ਹਾਂ, ਕਿਤੇ ਨਾ ਕਿਤੇ ਕੋਈ ਪਾਰਟੀ ਦਾ ਨੁਮਾਇੰਦਾ ਮਿਲਦਾ।
ਹਾਂਜੀ
ਐਕਚੁਅਲ ਹੈ ਤਾਂ ਸਾਰਾ ਸਮਾਜ ਆ, ਕਿਤੇ ਨਾ ਕਿਤੇ ਤਾਂ ਇਨਸਾਨੀਅਤ ਆ। ਜੇ ਕਿਸੇ ਨੂੰ ਰਾਮ ਰਾਮ ਬੁਲਾ ਲਈ ਜਾਂ ਕਿਸੇ ਨਾਲ ਗੱਲਬਾਤ ਹੋ ਗਈ, ਉਹਦੀ ਵੀਡੀਓ ਵਾਇਰਲ ਹੋ ਗਈ, ਉਹਨਾਂ ਨੇ ਉਹਦੇ 'ਚ ਕੀ ਗੱਲ ਕਹੀ ਉਹ ਤਾਂ ਜੇ ਹੁਣ ਕਿਸੇ ਨੂੰ ਸਤਿ ਸ੍ਰੀ ਅਕਾਲ ਬੁਲਾਉਂਦੇ ਆ, ਆਰ ਕੇ ਬੁਲਾ ਲਈਏ ਤੇ ਉਹਦੀ ਵੀਡੀਓ ਹੋ ਗਈ, ਕਿੰਨੇ ਕੁ ਸੈਕਿੰਡ ਦੀ ਕਲਿੱਪ ਆ ਉਹ, 10-15 ਸੈਕਿੰਡ ਦਾ ਕਲਿੱਪ ਆ, ਉਹਦੇ 'ਚ ਉਹਨਾਂ ਨੇ ਕੀ ਗੱਲ ਕਹੀ, ਦੂਜੇ ਨੂੰ ਬੁਲਾ ਲਿਆ ਤੇ ਕੋਈ ਉਹਦੇ 'ਚ ਨੈਗੇਟਿਵਿਟੀ ਵਾਲੀ ਗੱਲ ਨਹੀਂ ਹੋਣੀ ਚਾਹੀਦੀ।
ਹਾਂਜੀ। ਤੇ ਪਰ ਕਿਤੇ ਨਾ ਕਿਤੇ ਤਾਂ ਇਹ ਵੀ ਕਿਹਾ ਜਾਂਦਾ ਨਾ ਕਿ ਉਹ ਦੋਨੋਂ ਬਹੁਤ ਵਧੀਆ ਪੱਕੇ ਦੋਸਤ ਵੀ ਨੇ, ਤੇ ਇੱਕ ਦੂਜੇ ਲਈ ਮਤਲਬ ਇਹਦਾ ਰੋਸ ਦਿਖਾਣਾ ਜਾਂ ਸੋਸ਼ਲ ਮੀਡੀਆ ਤੇ ਉਹ ਚੀਜ਼ਾਂ ਵਾਇਰਲ ਕਰਨੀਆਂ, ਉਹਨਾਂ ਬਾਰੇ ਕੀ ਕਹਿਣਾ ਚਾਹੋਗੇ?
ਦੇਖੋ, ਦੋਸਤ ਰਾਜਨੀਤੀ 'ਚ ਦੋਸਤ ਵੀ ਕੋਈ ਨਹੀਂ ਤੇ ਦੁਸ਼ਮਣ ਵੀ ਕੋਈ ਨਹੀਂ, ਸਾਰੇ ਦੋਸਤ ਵੀ ਆ, ਦੁਸ਼ਮਣ ਵੀ ਆ।
ਹਾਂਜੀ। ਹਾਂਜੀ।
ਜਦੋਂ ਇੱਕ ਪਾਰਟੀ ਤੋਂ ਦੂਜੀ ਪਾਰਟੀ ਦੇ ਵਿੱਚ ਆਉਂਦੇ ਤਾਂ ਉਹ ਦੁਸ਼ਮਣੀ ਵੀ ਬਣ ਜਾਂਦੀ ਆ ਤੇ ਦੋਸਤੀ ਵੀ ਹੁੰਦੀ ਆ।
ਹਾਂਜੀ।
ਜਿਹੜੇ ਦੋਸਤ ਵਾ ਉਹ ਪਰਿਵਾਰਕ ਰਿਲੇਸ਼ਨ ਆ। ਜਿਹੜੀ ਰਾਜਨੀਤਿਕ ਲੜਾਈ ਹੈ, ਰਾਜਨੀਤਿਕ ਦੁਸ਼ਮਣੀ ਆ, ਉਹਦਾ ਦੁਸ਼ਮਣੀ ਨਹੀਂ ਹੈਗੀ ਕਿ ਜ਼ਮੀਨ ਵੰਡਣੀ ਆ ਜਾਂ ਕੋਰਟ ਕਚਹਿਰੀ ਦਾ ਕੇਸ ਚੱਲਦਾ। ਦੁਸ਼ਮਣੀ ਰਾਜਨੀਤਿਕ ਆ, ਰਾਜਨੀਤਿਕ ਲੜਾਈ ਹੁੰਦੀ ਹੈ, ਦੁਸ਼ਮਣੀ ਨਹੀਂ ਕਹਿੰਦੇ ਇਹਨੂੰ, ਇਹਨੂੰ ਰਾਜਨੀਤਿਕ ਲੜਾਈ ਕਹਿੰਦੇ। ਰਾਜਨੀਤਿਕ ਲੜਾਈ ਦੇ ਵਿੱਚ ਆਪਣੇ ਆਪਣੇ ਤਰੀਕੇ ਨਾਲ ਹਰੇਕ ਬੰਦਾ ਮੈਨੇਜ ਕਰਦਾ।
ਹਾਂਜੀ। ਤੇ ਰਵਨੀਤ ਬਿੱਟੂ ਜੀ ਤੇ ਰਾਜਾ ਵੜਿੰਗ ਜੀ ਦੀ ਦੋਸਤੀ ਨੂੰ ਹੁਣ ਸਿਆਸਤੀ ਮੁੱਦੇ ਪੱਖੇ ਦੇਖਿਆ ਜਾਊਗਾ ਜਾਂ ਕਿੱਦਾਂ?
ਨਹੀਂ ਜੀ ਨਹੀਂ, ਇਹ ਆਪਣੀ ਆਪਣੀ ਉਹਨਾਂ ਦੀ ਲੜਾਈ, ਜੇ ਦੋਸਤੀ ਦੇ ਕਰਕੇ ਨਹੀਂ ਆਏ। ਹੁਣ ਕਈ ਲੋਕ ਕਹਿ ਰਹੇ ਜੀ ਉਹਨਾਂ ਨੇ ਜਾਣ ਕੇ ਕਾਂਗਰਸ ਵਾਲਿਆਂ ਨੇ ਭੇਜਤਾ ਕਿ ਉਹ ਮਾੜਾ ਕੈਂਡੀਡੇਟ ਦੇ ਦਿੱਤਾ।
ਹਾਂਜੀ।
ਆਮ ਆਦਮੀ ਪਾਰਟੀ ਵਾਲੇ ਕਹਿੰਦੇ ਪਏ ਮਾੜਾ ਕੈਂਡੀਡੇਟ ਦੇ ਦਿੱਤਾ ਜੀ ਉਹਨਾਂ ਮਾੜਾ। ਉਹ ਕਹਿੰਦੇ ਸਾਡਾ ਸਾਰਿਆਂ ਨਾਲੋਂ ਹੈਵੀ ਕੈਂਡੀਡੇਟ ਇਹ ਆ ਰਾਜਾ ਵੜਿੰਗ ਆ, ਸਾਡੇ ਕੋਲ ਇੱਥੇ ਕੈਂਡੀਡੇਟ ਹੀ ਹੈ ਨਹੀਂ ਸੀਗਾ ਕੋਈ ਉਹਦੇ, ਮਤਲਬ ਰਵਨੀਤ ਬਿੱਟੂ ਦੇ ਬਰਾਬਰ ਕੈਂਡੀਡੇਟ ਲੁਧਿਆਣੇ ਦੇ ਵਿੱਚ ਕੋਈ ਨਹੀਂ ਸੀਗਾ ਕਾਂਗਰਸ ਪਾਰਟੀ ਕੋਲ, ਉਹਨਾਂ ਨੂੰ ਬਾਹਰੋਂ ਲਾਉਣਾ ਪਿਆ।
ਹਾਂਜੀ। ਹਾਂਜੀ।
ਆਮ ਆਦਮੀ ਪਾਰਟੀ ਦਾ ਕੈਂਡੀਡੇਟ ਆ ਉਹ, ਉਹਦੀ ਆਪਾਂ ਗੱਲ ਜਦੋਂ ਪੁੱਛੀ ਨਹੀਂ ਤਾਂ ਮੈਂ ਵੀ ਨਹੀਂ ਗੱਲ ਕਰਨਾ ਚਾਹੁੰਦਾ ਕਿੱਥੇ ਕਿੰਨਾ ਦਾ ਸਟੇਟਸ ਹੈਗਾ, ਤੁਹਾਨੂੰ ਪਤਾ ਹੀ ਆ।
ਹਾਂਜੀ। ਤੇ ਪਰ ਸਰ, ਜੇ ਆਪਾਂ ਗੱਲ ਵੀ ਕਰੀਏ ਤਾਂ ਹੁਣ ਜਿੱਦਾਂ ਕਿ ਸਭ ਨੂੰ ਪਤਾ ਕਿ ਕੈਂਡੀਡੇਟ ਬਾਹਰੋਂ ਬੁਲਾਇਆ ਗਿਆ ਹੈ, ਤੇ ਹੁਣ ਜਿੱਦਾਂ ਉਹਨਾਂ ਨੇ ਲੁਧਿਆਣੇ ਪੱਖੋਂ ਖੜੇ ਹੋਣਾ ਹੈ, ਤਾਂ ਕੀ ਹੁਣ ਲੁਧਿਆਣਾ ਦੇ ਜਿਹੜੇ ਵਾਸੀ ਨੇ ਆਪਣੀ ਪ੍ਰੋਬਲਮਸ ਨੂੰ ਲੈ ਕੇ ਕਿ ਉਹਨਾਂ ਕੋਲ ਇੰਨੀ ਦੂਰ ਜਾਓਗੇ ਜਾਂ ਉਹਨਾਂ ਚੀਜ਼ਾਂ ਨੂੰ ਲੈ ਕੇ ਕੀ ਮੁਸ਼ਕਲਾਂ ਦਾ ਸਾਹਮਣਾ ਜਨਤਾ ਨੂੰ ਕਰਨਾ ਪਊਗਾ?
ਦੂਰ ਤਾਂ ਤਾਂ ਜਾਣਗੇ ਜੋ ਐਮਪੀ ਜਿੱਤਣਗੇ।
ਹਾਂਜੀ।
ਜੇ ਐਮਪੀ ਨਹੀਂ ਜਿੱਤਣਾ ਤਾਂ ਦੂਰ ਕੀ ਕਰਨ ਜਾਣਾ ਉਹਨਾਂ ਨੂੰ? ਉਹਨਾਂ ਦਾ ਉਹ ਇੱਕ ਸ਼ੋਸ਼ੇਬਾਜ਼ੀ, ਸਟੰਟਬਾਜ਼ੀ ਕੀਤੀ ਉਹਨਾਂ ਨੇ ਕਿ ਆਪਾਂ ਇੱਕ ਲਿਆ ਕੇ ਬਾਹਰੋਂ ਕੈਂਡੀਡੇਟ ਲਾਉਣ ਦਾ ਮਕਸਦ ਇਹ ਨਹੀਂ ਹੈਗਾ ਕਿ ਅਸੀਂ ਰਵਨੀਤ ਬਿੱਟੂ ਨੂੰ ਟੱਕਰ ਦੇਣੀ ਹੈ।
ਹਾਂਜੀ।
ਉਹਨਾਂ ਨੇ ਆਪਣੀ ਹੋਂਦ ਬਚਾਉਣ ਦੀ ਗੱਲ ਕੀਤੀ ਕਿ ਕੱਲ੍ਹ ਨੂੰ ਜੇ ਉਹ ਜਿਹੜੀ ਰਿਜ਼ਲਟ ਆਣਾ, ਰਿਜ਼ਲਟ ਤੋਂ ਬਾਅਦ ਇਹ ਗੱਲ ਕਹਿਣ ਦੀ ਪਹਿਲਾਂ ਹੀ ਤਿਆਰੀ ਕੀਤੀ ਗਈ ਆ ਕਿ ਰਵਨੀਤ ਬਿੱਟੂ ਦੇ ਬਰਾਬਰ ਅਸੀਂ ਕੈਂਡੀਡੇਟ ਰਾਜਾ ਵੜਿੰਗ ਲਾਇਆ ਸੀ, ਪਰ ਬਾਹਰੋਂ ਆਉਣ ਕਰਕੇ ਇਹ ਥੋੜ੍ਹੀ ਜਿਹੀ ਪ੍ਰੋਬਲਮ ਆ ਗਈ। ਇਹ ਗੱਲ ਕਹਿ ਕੇ ਉਹਨਾਂ ਨੇ ਪਹਿਲਾਂ ਹੀ, ਇਹ ਪਹਿਲਾਂ ਮੈਂ ਗੱਲ ਕਰ ਰਿਹਾ ਜਿਹੜੀ 4 ਤਰੀਕ ਨੂੰ ਗੱਲ ਹੋਣੀ ਹੈ।
ਅੱਛਾ ਜੀ।
ਹਾਂਜੀ।
ਤੇ ਸਰ, ਜਿੱਦਾਂ ਕਿ ਆਮ ਆਦਮੀ ਪਾਰਟੀ ਵੱਲੋਂ ਔਰਤਾਂ ਨੂੰ ਹਜ਼ਾਰ ਹਜ਼ਾਰ ਰੁਪਏ ਦੇ ਦੇਣ ਦੇ ਵਾਅਦੇ ਵੀ ਕੀਤੇ ਗਏ ਸੀ, ਉਸ ਚੀਜ਼ ਬਾਰੇ ਕੀ ਕਹੋ? ਕੀ ਹਰ ਚੀਜ਼ ਵਾਰ ਕਿ ਸਿਰਫ ਇੱਦਾਂ ਪੈਸਿਆਂ ਦਾ ਲਾਲਚ ਦੇ ਕੇ ਜਾਂ ਹੋਰ ਵੀ ਕਈ ਚੀਜ਼ਾਂ ਹੁੰਦੀਆਂ ਨੇ, ਜੈਂਟਸ ਨੂੰ ਜਾਂ ਮਰਦਾਂ ਨੂੰ ਸ਼ਰਾਬ ਦੇ ਲਾਲਚ ਦੇ ਕੇ ਇੱਦਾਂ ਵੋਟਾਂ ਪਵਾਈਆਂ ਜਾਂਦੀਆਂ ਨੇ, ਕੀ ਸਿਰਫ ਸਿਆਸਤੀ ਮੁੱਦੇ ਜਾਂ ਲੋਕ ਸਭਾ ਚੋਣਾਂ ਜਾਂ ਹੋਰ ਵੀ ਜਿਹੜੇ ਚੋਣਾਂ ਨੇ, ਸਿਰਫ ਇਹਨਾਂ ਚੀਜ਼ਾਂ ਦੇ ਆਧਾਰ 'ਤੇ ਹੀ ਹੋਊਗੀ ਕਿ ਆਪਾਂ ਕਿਸੇ ਨੂੰ ਲਾਲਚ ਦੇਤਾ ਤੇ ਉਹੀ ਚੀਜ਼ਾਂ ਹੋਣਗੀਆਂ ਬਸ?
ਦੇਖੋ, ਲਾਲਚ ਵਾਲੀ ਗੱਲ ਇਸ ਤਰ੍ਹਾਂ ਵਾ, ਜੇ ਲਾਲਚ ਆ ਗਏ, ਜੇ ਲਾਲਚ ਆਇਆ ਸਾਡਾ ਪੰਜਾਬ ਨੇ 2.5 ਸਾਲ ਇਹਦਾ ਦੁੱਖ ਵੀ ਭੋਗਿਆ। ਤੁਸੀਂ ਵੀ ਇਸ ਗੱਲ ਦੇ ਗਵਾਹ ਹੋ, ਕਿਉਂਕਿ ਜਿਹੜਾ ਚੈਨਲ ਆ ਤੁਹਾਡਾ, ਮੀਡੀਆ ਵਾ, ਇਹ ਹਿੰਦੁਸਤਾਨ ਦਾ ਤੀਸਰਾ ਸਤੰਭ ਮੰਨਿਆ ਜਾਂਦਾ, ਚੌਥਾ ਸਤੰਭ ਮੰਨਿਆ ਜਾਂਦਾ।
ਹਾਂਜੀ। ਹਾਂਜੀ।
ਚੌਥੇ ਸਤੰਭ ਦੇ ਜਿਹੜਾ ਉਹਦੇ ਉਹ ਸਤੰਭ ਤੁਸੀਂ ਸਾਰਾ ਵੇਰਵਾ ਕੱਢਦੇ ਹੋ, ਤੁਹਾਨੂੰ ਸਾਰੀ ਨੌਲੇਜ ਆ, ਸਾਡੇ ਨਾਲ ਵੀ ਜ਼ਿਆਦਾ ਕਿਉਂ ਕਰਕੇ ਅਸੀਂ ਆਪਣੇ ਵਿਸ਼ੇ ਦੱਸਣੇ, ਤੁਸੀਂ ਦੂਜੀਆਂ ਪਾਰਟੀਆਂ ਦੇ ਪਬਲਿਕ ਦੇ ਵਿਸ਼ੇ ਵੀ ਲੈਣੇ, ਸਾਰਾ ਪਤਾ ਕਿ ਜੇ ਕੋਈ ਜਿਹੜੇ 2.5 ਸਾਲ ਪਿੱਛੇ ਲੰਘੇ ਆ ਉਹ ਕਿੰਨੇ ਦੁਖਦਾਈ ਲੰਘੇ ਆ, ਕਿੰਨਾ ਗੈਂਗਸਟਰ ਵੱਧ ਗਿਆ, ਕਿੰਨਾ
ਹਾਂਜੀ। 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 ਹਾਂਜੀ।
ਗਰੀਬ ਮਾਰ ਹੋ ਰਹੀ ਆ, ਲੁੱਟ ਖੋਹ ਹੋ ਰਹੀ ਆ, ਥਾਂ ਥਾਂ ਤੇ ਚੈਨਾਂ ਖੋਹ ਰਹੀਆਂ, ਮੋਬਾਈਲ ਖੋਹ ਲਿਆ, ਕਿਤੇ ਲੁੱਟ ਖੋਹ, ਗੁੰਡਾਗਰਦੀ, ਕਿਤੇ ਡੇਲੀ ਐਵਰੇਜ ਆ ਕਿ RTI ਪਾ ਕੇ ਦੇਖ ਲਓ, ਜਿਸ ਦਿਨ ਦੀ ਸਰਕਾਰ ਬਣੀ ਕੋਈ ਦਿਨ ਇੱਦਾਂ ਦਾ ਨਾਗਾ ਨਹੀਂ ਗਿਆ ਜਿਸ ਦਿਨ ਦਾ ਇੱਕ ਵੀ ਦਿਨ ਇੱਦਾਂ ਦਾ ਨਹੀਂ ਗਿਆ ਜਿਸ ਦਿਨ ਕੋਈ ਕਤਲ ਨਹੀਂ ਹੋਇਆ ਹੋਵੇ।
ਹਾਂਜੀ।
ਦੇਖੋ, 1000 ਰੁਪਏ ਦੇ ਲਾਲਚ ਨੂੰ ਲਾਤਾ ਜਾਂ ਬਿਜਲੀ ਦੇ ਲਾਲਚ ਨੂੰ ਲਾਤਾ, ਉਹਨਾਂ ਨੇ ਜਿਹੜਾ ਇਹਦੇ ਵਿੱਚ ਸਰਕਾਰ ਤਾਂ ਬਣਾ ਲਈ, ਪਰ ਸਰਕਾਰ ਨੂੰ ਮੈਨੇਜ ਕਰਨਾ। ਅੱਜ 1000 ਰੁਪਏ ਕਿੱਥੇ ਗਿਆ ਉਹ? ਮੰਨ ਲਓ ਤੁਹਾਡੇ ਪਰਿਵਾਰ 'ਚ ਕਿੰਨੇ ਜੀ ਹੈਗੇ, ਤੁਸੀਂ ਲੇਡੀਜ਼ ਕਿੰਨੀਆਂ ਵਾ?
ਹਾਂਜੀ। ਅਸੀਂ ਸਰ ਤਿੰਨ।
ਤਿੰਨ ਲੇਡੀਜ਼ ਹੋ, 18 ਸਾਲ ਤੋਂ ਉੱਪਰ।
ਹਾਂਜੀ। ਹਾਂਜੀ।
ਤੁਹਾਡੇ ਮਾਤਾ ਜੀ, ਸਿਸਟਰ ਤੇ ਤੁਸੀਂ ਤਿੰਨ ਜਾਣੇ ਹੋ।
ਹਾਂਜੀ।
ਤਿੰਨ ਜਾਣੇ ਅੱਜ 2.5 ਸਾਲ ਸਰਕਾਰ ਬਣੀ ਨੂੰ ਹੋ ਗਏ, 2.5 ਸਾਲਾਂ ਦਾ 30,000 ਰੁਪਈਆ ਇੱਕ ਇੱਕ ਤੁਹਾਡੇ ਪਰਿਵਾਰ ਦੇ ਜੀ ਦਾ ਬਣ ਗਿਆ।
ਹਾਂਜੀ। ਹਾਂਜੀ।
30,000 ਰੁਪਏ ਬਣ ਗਿਆ, ਤਿੰਨਾਂ ਨੂੰ ਗੁਣਾ ਕਰੋ, ਕਿੰਨੇ ਪੈਸੇ ਬਣਦੇ? 90,000 ਰੁਪਏ। ਹੁਣ ਤੁਸੀਂ ਆਪਾਂ ਸਾਰੇ ਨਹੀਂ, ਮੈਂ ਨਹੀਂ ਤੁਹਾਡੇ ਤੇ ਨਹੀਂ ਬਲੇਮ ਕਰ ਰਿਹਾ, ਅਸੀਂ ਸਾਰੇ ਸਮਾਜ ਨੇ ਇੱਕ ਇੱਕ ਕਿਹਾ ਕੀਤੀ, ਪਰ ਹੁਣ ਉਹ 90,000 ਰੁਪਇਆ ਕਿੱਥੇ ਖੜਾ ਵਾ?
ਹਾਂਜੀ।
90,000 ਰੁਪਇਆ ਲੈਣਾ। ਮੈਂ ਤਾਂ ਇਹ ਗੱਲ ਤੁਹਾਡੇ ਚੈਨਲ ਦੇ ਮਾਧਿਅਮ ਨਾਲ ਕਹਿਣਾ ਚਾਹੁੰਦਾ, ਜੇ ਕੋਈ ਆਮ ਆਦਮੀ ਪਾਰਟੀ ਦਾ ਕੋਈ ਵੀ ਤੁਹਾਡੇ ਕੋਲ ਵਸਿੰਦਾ ਆਂਦਾ ਜਾਂ ਕੋਈ ਨੁਮਾਇੰਦਾ ਆਂਦਾ, ਵਾਰਡ ਸਤਰ ਦਾ, ਹਲਕਾ ਇੰਚਾਰਜ ਕੋਈ ਵੀ ਆਂਦਾ, ਉਹਨਾਂ ਨੂੰ ਇੱਕ ਸਵਾਲ ਪੁੱਛੋ ਕਿ ਭਾਈ ਸਾਹਿਬ, ਤੁਹਾਡਾ ਜਿਹੜਾ ਸਾਡਾ 90,000 ਰੁਪਈਆ ਸਾਡੇ ਪਰਿਵਾਰ ਦਾ ਉਹ ਕਿੱਥੇ ਆ? ਪਹਿਲਾਂ ਉਹ ਦਿਓ, ਫਿਰ ਵੋਟ ਮੰਗਣ ਦੇ। ਕਿਉਂ ਕਰਕੇ ਇਹਨਾਂ ਚੀਜ਼ਾਂ ਦੇ ਝੂਠੇ ਲਾਲਚ ਕਰਕੇ, ਝੂਠੇ ਲਾਰੇ ਲਾ ਕੇ ਇਹਨਾਂ ਨੇ ਬੇੜਾ ਗਰਕ ਕਰਕੇ ਰੱਖ ਦਿੱਤਾ ਪੰਜਾਬ ਦਾ।
ਹਾਂਜੀ। ਤੇ ਸਰ, ਕਿਤੇ ਨਾ ਕਿਤੇ ਹੁਣ ਇਹ ਵੀ ਕਿਹਾ ਜਾਂਦਾ ਕਿ ਕਾਂਗਰਸ ਵੱਲੋਂ ਲੱਖ ਲੱਖ ਰੁਪਈਆ ਜਾਂ 50-50 ਹਜ਼ਾਰ ਮਤਲਬ ਦਿੱਤੇ ਜਾਣਗੇ। ਕੀ ਸਰ ਇਹ ਚੀਜ਼ਾਂ ਕਿਉਂ ਮਤਲਬ ਆਪਾਂ ਨੂੰ ਚੋਣਾਂ ਦੇ ਵਿੱਚ ਦੇਖਣ ਨੂੰ ਮਿਲਦੀਆਂ ਆ, ਜਾਂ ਇੱਦਾਂ ਦੀਆਂ ਚੀਜ਼ਾਂ ਵੋਟਾਂ 'ਚ ਹੀ ਕਿਉਂ ਦੇਖਣ ਨੂੰ ਮਿਲਦੀਆਂ, ਕਿ ਇੱਦਾਂ ਦੇ ਵੱਡੇ ਵੱਡੇ ਵਾਅਦੇ ਵੋਟਾਂ 'ਚ ਹੀ ਕਿਉਂ ਕੀਤੇ ਜਾਂਦੇ ਨੇ?
ਦੇਖੋ, ਬਾਕੀਆਂ ਪਾਰਟੀਆਂ ਦਾ ਨਹੀਂ ਮੈਨੂੰ ਪਤਾ, ਇੱਕ ਭਾਰਤੀ ਜਨਤਾ ਪਾਰਟੀ ਇੱਕ ਐਸੀ ਪਾਰਟੀ ਆ ਜਿਹੜੀ ਘੋਸ਼ਣਾ ਪੱਤਰ ਨਹੀਂ ਜਾਰੀ ਕਰਦੀ।
ਹਾਂਜੀ। ਹਾਂਜੀ। ਹਾਂਜੀ।
ਆਮ ਆਦਮੀ ਪਾਰਟੀ ਹੋਵੇ, ਕਾਂਗਰਸ ਹੋਵੇ, ਕੋਈ ਅਦਰ ਪਾਰਟੀ ਹੋਵੇ, ਘੋਸ਼ਣਾ ਪੱਤਰ ਜਾਰੀ ਕਰਦੀ ਹੈ। ਸਾਡੀ ਪਾਰਟੀ ਸੰਕਲਪ ਪੱਤਰ ਜਾਰੀ ਕਰਦੀ ਹੈ।
ਹਾਂਜੀ।
ਸੰਕਲਪ ਪੱਤਰ ਦਾ ਮਤਲਬ ਹੈ ਕਿ ਅਸੀਂ ਉਹ ਸੰਕਲਪ ਲੈਂਦੇ ਹਾਂ, ਜਿਹੜਾ ਕੰਮ ਕਰਨਾ ਉਹ ਅਸੀਂ ਕੰਮ ਜਿਹੜੇ ਵਾਅਦਾ ਕੀਤਾ, ਉਹ ਸੰਕਲਪ ਕੀਤਾ ਕਿ ਇਹ ਕੰਮ ਕਰਨਾ, ਉਹਨੂੰ ਅਸੀਂ ਪੂਰਾ ਕਰਦੇ ਹਾਂ, ਨਾ ਹੀ ਫਰੋਮਵਾਰੀ ਕਰਦੇ। ਕਾਂਗਰਸ ਸਰਕਾਰ ਨੇ ਤਾਂ 2017 ਦੇ ਵਿੱਚ ਬੱਚਿਆਂ ਦੇ ਕੋਲੋਂ, ਯੁਵਾ ਉਹਦੇ ਕੋਲੋਂ ਫਾਰਮ ਭਰਾਏ ਸੀ ਕਿ ਤੁਹਾਨੂੰ ਇੱਕ ਨੂੰ ਸਮਾਰਟਫੋਨ ਦਿੱਤਾ ਜਾਊਗਾ, ਹਰੇਕ ਨੂੰ ਨੌਕਰੀ ਦਿੱਤੀ ਜਾਊਗੀ।
ਹਾਂਜੀ। ਹਾਂਜੀ।
ਉਹ ਜਿਹੜੇ ਵਾਅਦੇ ਆ ਉਹ ਵਾਅਦੇ ਰਹਿ ਜਾਂਦੇ, ਜਿਹੜਾ ਸੰਕਲਪ ਹੁੰਦਾ ਉਹ ਪੂਰਾ ਹੁੰਦਾ। ਔਰ ਸੰਕਲਪ ਪੂਰਾ ਕਰਨ ਦੇ ਵਿੱਚ ਸਾਡੇ ਮੋਦੀ ਜੀ ਦਾ ਇੱਕ ਰਿਕਾਰਡ ਆ, ਜੋ ਕਿਹਾ ਉਹ ਕਰਕੇ ਦਿਖਾਇਆ। ਸਬਕਾ ਸਾਥ, ਸਬਕਾ ਵਿਕਾਸ।
ਹਾਂਜੀ। ਹਾਂਜੀ। ਤੇ ਸਰ, ਜਿਵੇਂ ਕਿ ਹੁਣ ਦੇਖਿਆ ਜਾ ਰਿਹਾ, ਕਨ੍ਹਈਆ ਮਿੱਤਲ ਜੀ ਵੀ ਬਹੁਤ ਵਿਵਾਦਾਂ 'ਚ ਆਏ ਹੋਏ ਨੇ। ਇੱਦਾਂ ਧਰਮ ਨੂੰ ਬੋਲਣਾ ਜਾਂ ਦੇਖੋ ਧਰਮ ਸਾਰਿਆਂ ਦੇ ਸਾਂਝੇ ਹੁੰਦੇ ਨੇ, ਤੇ ਪਰ ਜਿਵੇਂ ਕਿ ਹੁਣ ਉਹਨਾਂ ਨੇ ਇੱਕ ਈਸਾਈ ਧਰਮ ਨੂੰ ਕੀਤਾ, ਕਿ ਉਸ ਬਾਰੇ ਤੁਸੀਂ ਕੀ ਕਹਿਣਾ ਚਾਹੋਗੇ, ਉਸ ਚੀਜ਼ਾਂ ਨੂੰ ਤੁਸੀਂ ਕਿਵੇਂ ਦੇਖਦੇ ਹੋ?
ਦੇਖੋ, ਇੱਕ ਗੱਲ ਆ, ਹਰੇਕ ਬੰਦੇ ਦਾ ਆਪਣਾ ਆਪਣਾ ਟਾਰਗੇਟ ਰਾਜਨੀਤਿਕ। ਉਹ ਗਾਇਕ ਆ ਔਰ ਕੱਟੜਪੰਥੀ ਧਰਮ ਦੇ ਸਪੋਰਟਰ ਆ, ਹਿੰਦੂ ਗਾਇਕ ਆ।
ਹਾਂਜੀ।
ਉਹਨਾਂ ਨੇ ਆਪਣਾ ਧਰਮ ਨੂੰ ਕਿਹਾ। ਉਹ ਇੱਕ ਗੱਲ ਹੋਰ ਵੀ ਹੈ ਨਾ, ਜੇ ਉਹ ਗੱਲ ਕਿਸੇ ਈਸਾਈ ਜਾਂ ਕਿਸੇ ਵਿਅਕਤੀ ਵਿਸ਼ੇਸ਼ ਦੇ ਉੱਪਰ ਨਹੀਂ, ਉਹਨਾਂ ਨੇ ਇੱਕ ਧਰਮ ਦੇ ਉੱਪਰ ਟਾਰਗੇਟ ਕੀਤਾ। ਕੋਈ ਦੂਜਾ ਧਰਮ ਦਾ ਆਣ ਕੇ, ਮੰਨ ਲਓ ਅਸੀਂ ਕਿਸੇ ਨੂੰ ਬਲੇਮ ਨਹੀਂ ਕਰਦੇ, ਮੈਂ ਹਰੇਕ ਕਾਰਜਕ੍ਰਮ ਦੇ ਵਿੱਚ ਜਾਣ ਲਈ ਤਿਆਰ ਹਾਂ, ਪਰ ਸਾਡੇ ਕਾਰਜਕ੍ਰਮ ਦੇ ਵਿੱਚ ਆ ਕੇ ਕੋਈ ਸਾਡੇ ਜਿੱਦਣ ਅਸੀਂ ਨਵਰਾਤਰੇ ਰੱਖਦੇ ਹਾਂ ਕਿ ਅਸੀਂ ਸਾਡੇ ਨਵਰਾਤਰਿਆਂ ਵਿੱਚ ਆਣ ਕੇ ਅਦਰ ਦੂਸਰੇ ਧਰਮ ਦਾ ਬੰਦਾ ਆ ਕੇ ਸਾਡੇ ਕੰਜਕਾਂ 'ਚ ਬੈਠ ਕੇ ਉਹ ਪ੍ਰਸ਼ਾਦ ਖਾਂਦਾ। ਮੈਂ ਇਹ ਨਹੀਂ ਕਹਿੰਦਾ ਕਿਸੇ ਵਿਅਕਤੀ ਵਿਸ਼ੇਸ਼ ਦੇ ਉੱਪਰ ਗੱਲ ਕਰ ਰਿਹਾ ਕਿ ਧਰਮ ਦੇ ਟਾਰਗੇਟ, ਮੈਂ ਕਿਸੇ ਧਰਮ ਦੇ ਵਿਰੋਧ ਨਹੀਂ ਬੋਲ ਰਿਹਾ, ਪਰ ਧਰਮ ਦੀ ਤਬਦੀਲੀ ਕੌਣ ਕਰ ਰਿਹਾ? ਮੈਨੂੰ ਇੱਕ ਵੀ ਬੰਦਾ ਇਦਾਂ ਦਾ ਦਿਖਾ ਦਿਓ, ਕੋਈ ਵੀ ਬੰਦਾ ਦਿਖਾ ਦਿਓ ਕਿ ਹਿੰਦੂ ਬੰਦੇ ਨੇ ਕਿਸੇ ਨੂੰ ਜਾ ਕੇ ਮੁਸਲਮਾਨ ਬੰਦੇ ਦਾ ਧਰਮ ਪਰਿਵਰਤਨ ਕਰਾਇਆ ਹੋਵੇ, ਉਹਨੂੰ ਹਿੰਦੂ ਬਣਾਇਆ ਹੋਵੇ, ਕ੍ਰਿਸਚਨ ਬੰਦੇ ਨੂੰ ਕਿਸੇ ਨੂੰ ਲਿਆ ਕੇ ਉਹਨੂੰ ਧਰਮ ਪਰਿਵਰਤਨ ਕਰਾਇਆ ਹੋਵੇ। ਤੇ ਕੋਈ ਸਿੱਖ ਦਾ ਮੈਂ ਨਾਂ ਨਹੀਂ ਲੈਂਦਾ, ਕਿਉਂ ਸਿੱਖ ਤਾਂ ਇਹ ਕਹਿੰਦੇ 9 ਮਾਸ ਦਾ ਰਿਸ਼ਤਾ ਸਾਡਾ ਹਿੰਦੂ ਤੇ ਸਿੱਖ ਦਾ, ਉਹ ਸਾਡਾ ਪਰਿਵਾਰ ਵੀ ਇਹੀ ਸਿੱਖੀ ਨੂੰ ਮੰਨਦੇ ਆ, ਸਾਡਾ ਪਰਿਵਾਰ ਵੀ ਮੰਨਦਾ, ਉਹਨਾਂ ਦਾ ਨਾਮ ਨਹੀਂ ਲੈਂਦਾ ਕਿਉਂ ਕਰਕੇ ਉਹ ਅਸੀਂ ਪਰਿਵਾਰ ਇੱਕ ਇੱਕ ਵਾ, ਉਹ ਸਾਡਾ ਦੋਨਾਂ 9 ਮਾਸ ਦਾ ਰਿਸ਼ਤਾ। ਦੂਸਰੇ ਮੈਨੂੰ ਧਰਮਾਂ ਦੀ ਗੱਲ ਕਰੋ, ਮੈਂ ਕਿਸੇ ਵਿਅਕਤੀ ਫਿਰ ਨਹੀਂ ਧਰਮ ਤੇ ਟਿੱਪਣੀ ਨਹੀਂ ਕਰ ਰਿਹਾ, ਮਤਲਬ ਕੋਈ ਬੰਦਾ ਸਾਡਾ ਧਰਮ ਕਿਉਂ ਹੀ ਪਰਿਵਰਤਨ, ਸਾਡੇ ਲੋਕ ਕਿਉਂ ਕਨਵਰਟ ਹੋ ਰਹੇ ਆ?
ਹਾਂਜੀ, ਤੇ ਸਰ ਜੇ ਇਦਾਂ ਹੀ ਹੁਣ ਅੱਗੇ ਜਾ ਕੇ ਧਰਮ ਪਰਿਵਰਤਨ ਹੋ ਚੁੱਕੇ, ਜਾਂ ਜਿੱਦਾਂ ਕਿ ਹੁਣ ਕਾਫੀ ਵੀਡੀਓਜ਼ ਵੀ ਵਾਇਰਲ ਹੁੰਦੀਆਂ ਨੇ ਸੋਸ਼ਲ ਮੀਡੀਆ ਤੇ ਇਦਾਂ ਲੈ ਕੇ ਵੀ ਤੁਸੀਂ ਇਦਾਂ ਕਰ ਲਓ ਤੁਹਾਨੂੰ ਬਾਹਰ ਭੇਜ ਦਾਂਗੇ, ਜਾਂ ਉਸ ਚੀਜ਼ਾਂ ਨੂੰ ਜਾਂ ਇਦਾਂ ਦੀਆਂ ਪ੍ਰਮੋਸ਼ਨਸ ਨੂੰ, ਇਦਾਂ ਦੀਆਂ ਚੀਜ਼ਾਂ ਪ੍ਰਮੋਟ ਕਰਨ ਵਾਲਿਆਂ ਨੂੰ ਤੁਸੀਂ ਕਿਸ ਨਜ਼ਰ ਨਾਲ ਦੇਖਦੇ ਹੋ?
ਦੇਖੋ, ਇਸ ਚੀਜ਼ ਦੇ ਉੱਪਰ ਮੈਂ ਸਰਕਾਰ ਨੂੰ ਵੀ ਨਿਵੇਦਨ ਕਰਦਾ ਕਿ ਇਹਨਾਂ ਚੀਜ਼ਾਂ ਤੇ ਰੋਕ ਲਾਉਣੀ ਚਾਹੀਦੀ ਹੈ। ਕਿਸੇ ਧਰਮ ਜੇ ਕਿਸੇ ਮਤਲਬ ਉੱਪਰੋਂ ਪਰਮਾਤਮਾ ਉੱਪਰ ਸਾਰੇ ਕਹਿੰਦੇ ਇੱਕ ਵਾ, ਚਾਰੋਂ ਧਰਮ ਜਾਂ ਸਾਰੇ ਧਰਮ ਇੱਕ ਵਾ, ਉਹ ਜੇ ਉਹਨਾਂ ਨੇ ਇੱਕ ਸੋਚ ਸਮਝ ਕੇ ਦੇਵੀ ਦੇਵਤਿਆਂ ਨੇ, ਪਰਮਾਤਮਾ ਨੇ, ਈਸ਼ਵਰ ਨੇ, ਸਾਰਿਆਂ ਨੇ ਸੋਚ ਕੇ ਨਾ ਆਪਾਂ ਨੂੰ ਭੇਜਿਆ, ਤੁਹਾਨੂੰ ਕਿਹੜੇ ਧਰਮ 'ਚ ਭੇਜਿਆ ਤੁਸੀਂ ਉੱਥੇ ਬਲੀਵ ਕਰਦੇ ਹੋ, ਮੈਨੂੰ ਕਿਹੜੇ ਧਰਮ 'ਚ ਭੇਜਿਆ ਉੱਥੇ ਸੋਚ। ਜੇ ਉਹਨਾਂ ਨੂੰ ਪਹਿਲੇ ਲੱਗਦਾ ਕਿ ਮੈਂ ਇਹ ਹਿੰਦੂ ਧਰਮ 'ਚ ਜਨਮ ਲੈ ਕੇ ਮੈਂ ਸੈਟਲ ਹਾਂ ਤੇ ਮੈਂ ਹਿੰਦੂ ਧਰਮ 'ਚ ਤਾਂ ਹੀ ਉਹਨਾਂ ਨੇ ਮੈਨੂੰ ਭੇਜਿਆ ਨਾ। ਤੇ ਜੇ ਪਰਮਾਤਮਾ ਨਾਲ ਆਪਾਂ ਕਿਉਂ ਛੇੜਖਾਨੀ ਕਰਦੇ ਹਾਂ? ਆਪਾਂ ਨੂੰ ਪਰਮਾਤਮਾ ਦੇ ਨਾਲ ਵੀ ਨਹੀਂ ਛੇੜਖਾਨੀ, ਇਹ ਵੀ ਇੱਕ ਪਰਮਾਤਮਾ ਦੇ ਨਾਲ ਛੇੜਖਾਨੀ ਵਾਲੀ ਗੱਲ ਆ ਕਿ ਉਹਦੀ ਬਣਾਈ ਹੋਈ ਸ੍ਰਿਸ਼ਟੀ ਨੂੰ ਛੇੜਖਾਨੀ ਵਾਲੀ ਗੱਲ ਆ।
ਤੇ ਸਰ ਜਿਵੇਂ ਕਿ ਹੁਣ ਦੇਖਿਆ ਜਾਏ ਕਿ ਕੌਂਸਲਰ ਦੀਆਂ ਵੋਟਾਂ, ਉਹਨਾਂ ਬਾਰੇ ਤੁਹਾਡਾ ਕੀ ਕਹਿਣਾ ਹੈ?
ਦੇਖੋ, ਕੌਂਸਲਰ ਦੀਆਂ ਵੋਟਾਂ ਦਾ ਤਾਂ ਪਤਾ ਹੀ ਨਹੀਂ, ਹਲੇ 2.5 ਸਾਲ ਲੰਘ ਗਏ ਹੋਏ ਆ ਸਰਕਾਰ ਬਣੀ ਨੂੰ, 1 ਸਾਲ 1.5 ਸਾਲ ਤੇ ਕੌਂਸਲਰ ਖਤਮ ਹੋਇਆਂ ਨੂੰ ਹੋ ਗਏ ਆ। ਜਿਹੜੀ ਇੱਥੋਂ ਦੀ ਇੱਦਾਂ ਦੀ ਕੌਂਸਲਰ ਵਾਲੇ ਲੈਵਲ ਦੀ ਸਥਿਤੀ ਇੰਨੀ ਕੁ ਮਾੜੀ ਕਰਤੀ ਆ, ਲੋਕ ਸੀਵਰੇਜ, ਵਾਟਰ ਪਾਣੀ ਤੋਂ ਪਰੇਸ਼ਾਨ ਆ। ਆਮ ਆਦਮੀ ਪਾਰਟੀ ਦਾ ਜਿਹੜੇ ਨੁਮਾਇੰਦੇ ਆ, MLA ਆ, ਜਿੰਨੇ ਲੁਧਿਆਣੇ ਦੇ 6 ਦੇ 6 MLA ਜਾਂ ਪੂਰੇ ਪੰਜਾਬ ਦੇ ਵਿੱਚ ਆ, ਉਹਨਾਂ ਨੇ ਇੱਕ ਟੀਚਾ ਬਣਾਇਆ ਕਿ ਕੋਈ ਵੀ ਆਮ ਆਦਮੀ, ਆਮ ਵਰਕਰ, ਆਮ ਲੋਕ ਜਿਹੜਾ ਕਿ ਵੋਟਰ ਆ, ਉਹ ਸਾਡੇ ਤੱਕ ਅਪਰੋਚ ਕਰੇ, ਸਾਨੂੰ ਕਰੇ। ਜੇ ਅੱਜ ਵੀ ਸਾਡੇ ਦਫ਼ਤਰ ਇੱਕ ਕੈਂਪ ਲੱਗਾ ਆਧਾਰ ਕਾਰਡ ਦਾ, ਜਿਹੜਾ ਕਿ ਉਹ ਕੰਮ ਨੋਰਮਲ ਤਰੀਕੇ ਨਾਲ ਇੱਥੇ ਕੌਂਸਲਰ ਕੋਲ ਹੋ ਜਾਂਦਾ ਸੀ, ਉਹਦੇ ਸਾਈਨ ਹੋ ਜਾਂਦੇ ਸੀ, ਉਹ ਅੱਜ ਕੌਂਸਲਰ ਖਤਮ ਕਰਨ ਦੇ ਕਰਕੇ ਉਹਨਾਂ ਨੂੰ MLA ਦਫ਼ਤਰ ਜਾਣਾ ਪੈਂਦਾ। MLA ਦੇ ਕੋਲ ਵਿਚਾਰਾ ਪਰੇਸ਼ਾਨ ਹੁੰਦਾ MLA ਦਫ਼ਤਰ। MLA ਸਾਹਿਬ ਜਿਹੜੇ ਇੱਥੋਂ ਦੇ ਜਿੰਨੇ MLA ਜਾਂ ਤਾਂ ਹੁਣ ਵੋਟਾਂ 'ਚ ਲੱਗੇ ਹੋਏ ਆ, ਜਾਂ ਤੁਹਾਨੂੰ ਪਤਾ ਹੋਵੇ ਕੇਜਰੀਵਾਲ ਜੀ ਨੂੰ ਬਚਾਉਣ ਲੱਗੇ ਹੋਏ, ਉੱਥੇ ਜਾ ਕੇ ਜਿੰਦਾਬਾਦ ਮੁਰਦਾਬਾਦ ਕਰ ਰਹੇ ਦਿੱਲੀ 'ਚ, ਜਿਹੜੇ ਉੱਥੇ ਗ੍ਰਿਫਤਾਰ ਕੀਤੇ ਹੋਏ ਕੇਜਰੀਵਾਲ ਜੀ ਇੰਨੇ ਘੁਟਾਲਿਆਂ ਦੇ ਵਿੱਚ। ਤੇ ਇਸ ਕਰਕੇ ਆਮ ਆਦਮੀ ਪਾਰਟੀ ਡਰੀ ਹੋਈ ਆ। ਇਹਨਾਂ ਨੇ ਜਿਹੜੇ ਐਮਪੀ ਦੇ ਇਲੈਕਸ਼ਨਾਂ ਤੋਂ ਬਾਅਦ ਹੁਣ ਕਦੋਂ ਕਰਾਂਦੇ ਰਿਜ਼ਲਟ, ਕੋਈ ਪਤਾ ਨਹੀਂ। ਕਾਰਨ ਹੈ ਕਿ ਜੇ ਇਹ ਸੀਟਾਂ ਹਾਰਦੇ ਆ, ਭਗਵੰਤ ਮਾਨ ਜੀ ਕਹਿੰਦੇ 13-0, 13-0 ਹੀ ਹੋਣੀਆਂ ਵਾ। 13 ਦੂਜੀਆਂ ਪਾਰਟੀਆਂ ਦੇ ਹੱਕ 'ਚ ਜਾਣਗੀਆਂ, 0 ਰਹਿਣਗੇ। ਉਹ 13-0 ਤੋਂ ਬਾਅਦ ਇਹਨਾਂ ਨੇ ਇਹ ਇਲੈਕਸ਼ਨ ਨਹੀਂ ਕਰਾਣੇ, ਕਿਉਂਕਿ ਜੇ ਇਲੈਕਸ਼ਨ ਇਹ ਹੀ ਹਾਰ ਗਏ ਤੇ ਉਹ ਕਿੱਥੋਂ ਕਰਨਗੇ? ਕਿਉਂ ਕਰਕੇ ਵਾਅਦੇ ਪੂਰੇ ਨਹੀਂ ਕਰ ਪਾਏ। ਵਾਅਦੇ, ਝੂਠੇ ਵਾਅਦੇ ਕਰਕੇ ਸਰਕਾਰ ਲਿਆਂਦੀ ਸੀ। ਜਿਹੜੇ ਐਮਪੀ ਦੇ ਇਲੈਕਸ਼ਨ ਆ, ਮੁਹਿੰਮ ਸਭ ਤੋਂ ਅਹਿਮਤ ਇਲੈਕਸ਼ਨ ਆ, ਕਿਉਂ ਇਹ ਪ੍ਰਧਾਨ ਮੰਤਰੀ ਚੁਣ ਹੁੰਦਾ। ਜੇ ਇਹ ਇਹਨਾਂ ਇਲੈਕਸ਼ਨਾਂ ਦੇ ਵਿੱਚ ਉਹ ਵਾਅਦਾ ਨਹੀਂ ਪੂਰਾ ਕਰ ਪਾਏ ਤਾਂ ਦੂਜੇ ਇਲੈਕਸ਼ਨਾਂ 'ਚ ਕਿੱਥੋਂ ਵਾਅਦਾ ਪੂਰਾ ਕਰਨਗੇ? ਜੇ ਵਾਅਦੇ ਨਹੀਂ ਪੂਰੇ ਕੀਤੇ ਤਾਂ ਉਹ ਨੈਚੁਰਲ ਹਾਰਨਗੇ। ਆਮ ਆਦਮੀ ਪਾਰਟੀ ਕਾਂਗਰਸ ਤੇ ਖਟਕਾਸ ਕਰਦੀ ਆ, ਕਾਂਗਰਸ ਵਾਲੇ ਆਮ ਆਦਮੀ ਪਾਰਟੀ ਦੇ ਉੱਪਰ ਕਰਦੇ ਆ। ਉਹ ਦੋਨੇ ਕਰਦੇ ਆ। ਪੰਜਾਬ ਦੇ ਵਿੱਚ ਹੀ ਕਿਉਂ ਕਰਦੇ ਆ? ਪੰਜਾਬ ਤੋਂ ਬਾਹਰੇ ਹੋ ਕੇ ਦਿੱਲੀ ਦੇ ਵਿੱਚ ਰਾਹੁਲ ਗਾਂਧੀ ਜੀ ਉੱਥੇ ਸਮਝੌਤਾ ਕਰਕੇ ਬੈਠੇ ਆ ਜੀ, ਕੇਜਰੀਵਾਲ ਸਹੀ ਹੈ। ਇੱਥੇ ਕਹਿੰਦੇ ਕਿ ਇਹਨਾਂ ਨੇ ਵਾਅਦੇ ਨਹੀਂ ਪੂਰੇ ਕੀਤੇ। ਪੰਜਾਬ ਦੇ ਵਿੱਚ ਚਾਹੇ ਕਾਂਗਰਸ ਆ, ਚਾਹੇ ਆਮ ਆਦਮੀ ਪਾਰਟੀ ਆ, ਦੋਨੇ ਪਾਰਟੀਆਂ ਬੇਵਕੂਫ ਬਣਾਉਣ ਲੱਗੀਆਂ ਹੋਈਆਂ। ਪਾਰਟੀ ਨੂੰ, ਪਬਲਿਕ ਨੂੰ ਬੇਵਕੂਫ ਬਣਾ ਰਹੀਆਂ। ਇਹਨਾਂ ਨੇ ਸਾਰਿਆਂ ਨੇ ਪੰਜਾਬ ਦਾ ਬੇੜਾ ਗਰਕ ਕਰਤਾ। ਮੈਂ ਤੁਹਾਡੇ ਚੈਨਲ ਦੇ ਮਾਧਿਅਮ ਦੇ ਰਾਹੀਂ ਨਿਵੇਦਨ ਕਰਦਾ ਕਿ ਭਾਰਤੀ ਜਨਤਾ ਪਾਰਟੀ ਦੇ ਕੈਂਡੀਡੇਟ ਨੂੰ ਜਿਤਾਓ, ਪੰਜਾਬ ਦੇ ਵਿੱਚ BJP ਲਿਆਓ। BJP ਤੋਂ ਬਾਅਦ ਪ੍ਰਧਾਨ ਮੰਤਰੀ ਸ਼੍ਰੀ ਨਰਿੰਦਰ ਮੋਦੀ ਜੀ ਦੇ ਨਾਲ ਜਿਹੜਾ ਤਾਲਮੇਲ ਆ, ਉਹਦਾ ਸਾਡਾ ਪੰਜਾਬ ਦਾ ਹੋਵੇ ਤੇ ਅਸੀਂ ਵੱਧ ਤੋਂ ਵੱਧ ਇਹਦੇ ਇੱਥੇ ਜਿਹੜਾ ਕੰਮ ਕਰਾ ਸਕੀਏ।
ਧੰਨਵਾਦ। ਤੇ ਜਿਵੇਂ ਕਿ ਤੁਸੀਂ ਦੇਖਿਆ, ਅਸੀਂ ਕੀਤੀ ਸੀ ਮੰਨੂ ਅਰੋੜਾ ਜੀ ਨੇ ਗੱਲਬਾਤ, ਉਹਨਾਂ ਨੇ ਸਾਡੇ ਨਾਲ ਬਹੁਤ ਗੱਲਾਂ ਸਾਂਝੀਆਂ ਕੀਤੀਆਂ। ਤੇ ਇਦਾਂ ਦੀਆਂ ਹੋਰ ਅਪਡੇਟਸ ਦੇਖਣ ਦੇ ਲਈ ਜੁੜੇ ਰਹੋ ਸਾਡੇ ਚੈਨਲ ONDUTYPUNJAAB LIVE ਦੇ ਨਾਲ। ਮੈਂ ਸਾਕਸ਼ੀ ਤੇ ਮੇਰੇ ਨਾਲ ਨੇ ਕੈਮਰਾਮੈਨ ਬੱਲੂ।